ਜਿਹੜੀ ਉਮਰ 'ਚ ਪੜ੍ਹਾਈ ਲਿਖਾਈ ਕਰਨੀ ਸੀ, ਜਿਹੜੀ ਉਮਰ 'ਚ ਸੁੱਖ ਦੇ ਦਿਨ ਵੇਖਣੇ ਸੀ, ਇੱਕ ਦਿਨ ਵੀ ਸੁੱਖ ਦਾ ਦਿਨ ਨਹੀਂ ਮੈਂ ਦੇਖਿਆ। ਕਦੀ ਚੱਜ ਦਾ ਕੱਪੜਾ ਨਹੀਂ ਲੈ ਕੇ ਦੇਖਿਆ ਮੈਂ, ਕਦੀ ਚੱਜ ਦੀ ਚੱਪਲ ਨਹੀਂ ਅੱਜ ਤੱਕ ਪਾ ਕੇ ਦੇਖੀ ਮੈਂ।
ਤੁਹਾਡਾ ਘਰ ਵਾਲਾ ਤੁਹਾਨੂੰ ਕੁੱਟਦਾ ਸੀਗਾ, ਸਹੁਰਾ ਪਰਿਵਾਰ ਨੂੰ ਨਹੀਂ ਦੱਸਿਆ ਤੁਸੀਂ ਆਪਣੇ ਜਾਂ ਪੇਕਾ ਪਰਿਵਾਰ ਦੇ ਨਾਲ ਗੱਲਬਾਤ ਨਹੀਂ ਕੀਤੀ ਕਿ ਮੇਰਾ ਘਰ ਵਾਲਾ ਮੈਨੂੰ ਕੁੱਟਦਾ ਮਾਰਦਾ ਵਾ?
ਇੱਕ ਦੋ ਵਾਰੀ ਆਉਂਦੇ ਸੀ, ਬਸ ਕਹਿ ਕੇ ਚਲੇ ਜਾਂਦੇ ਸੀ। ਉਹ ਕਹਿ ਦਿੰਦਾ ਸੀ ਦਾਰੂ ਛੱਡ ਦਾਂਗਾ, ਛੱਡ ਦਾਂਗਾ, ਪਰ ਦਾਰੂ ਨਹੀਂ ਉਹਨੇ ਅੱਜ ਤੱਕ ਨਹੀਂ ਛੱਡੀ। ਘਰ ਬਰਬਾਦ ਹੋ ਗਿਆ ਸਾਰਾ। ਪਹਿਲਾਂ ਤਾਂ ਦਾਰੂ ਪੀਂਦੇ ਸੀ, ਜਿੰਨਾ ਕੰਮ ਕਰਦੇ ਸੀ ਆਪਦਾ ਦਾਰੂ ਪੀ ਲੈਂਦੇ ਸੀ। ਮੈਂ ਤਾਂ ਘਰਾਂ 'ਚ ਕੰਮ ਕਰਕੇ ਲੋਕਾਂ ਦੇ ਵਿਆਹਾਂ 'ਚ ਭਾਂਡੇ ਮਾਂਜ ਲੈਂਦੀ ਸੀ ਤੇ ਆਪਦੇ ਬੱਚਿਆਂ ਦਾ ਪੇਟ ਭਰ ਕੇ, ਤੇ ਉਹਨਾਂ ਨੂੰ ਮਹਿਸੂਸ ਨਹੀਂ ਕਦੀ ਹੋਣ ਦਿੱਤਾ ਸੀ ਕਿ ਉਹਨਾਂ ਦੇ ਪਾਪਾ ਸ਼ਰਾਬ ਪੀਂਦੇ ਆ। 14 ਸਾਲ ਦੀ ਉਮਰ 'ਚ ਸ਼ਾਦੀ ਹੋ ਗਈ ਸੀ। ਮੰਮੀ ਡੈਡੀ ਗਰੀਬ ਸੀ, ਮੰਮਾ ਜੀ ਨੂੰ ਕੈਂਸਰ ਹੈਗਾ ਸੀ ਮੇਰੀ ਨੂੰ, ਇਸ ਕਰਕੇ ਅਸੀਂ ਤਿੰਨ ਭੈਣ ਭਰਾ ਸੀ, ਸਾਡੀ ਸ਼ਾਦੀ ਜਲਦੀ ਹੋ ਗਈ ਸੀ।
ਜੀ।
ਤੇ ਫਿਰ ਥੋੜ੍ਹੇ ਟਾਈਮ ਬਾਅਦ 'ਚ ਸਹੁਰੇ ਘਰ ਜਾ ਪਤਾ ਲੱਗਿਆ ਕਿ ਜਾ ਕੇ ਕਿ ਘਰ ਵਾਲਾ ਦਾਰੂ ਬਹੁਤ ਪੀਂਦਾ। ਚੂੜੇ ਵਾਲੇ ਹੱਥਾਂ ਨਾਲ ਹੀ ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰਨ ਲੱਗ ਗਈ ਤੇ ਛੋਟੇ ਬੱਚੇ ਨਾਲ ਲੈ ਜਾਂਦੀ ਸੀ। ਬੱਚਿਆਂ ਨੂੰ ਪੜ੍ਹਾ ਵੀ ਨਹੀਂ ਪਾਈ, ਇੰਨੀ ਗਰੀਬੀ ਸੀ ਕਿ ਮੈਂ ਆਪਦੇ ਬੱਚਿਆਂ ਨੂੰ ਪੜ੍ਹਾ ਨਹੀਂ ਪਾਈ, ਚੰਗੀ ਪਰਵਰਿਸ਼ ਨਹੀਂ ਦੇ ਪਾਈ। ਲੋਕਾਂ ਦੇ ਘਰਾਂ 'ਚ ਰਹਿ ਰਹਿ ਕੇ ਰੋਟੀ ਖਾਂਦੀ ਹਾਂ, ਕਿਸੇ ਦੇ ਘਰੇ 5 ਮਹੀਨੇ ਰਹਿ ਗਈ, ਕਦੀ ਕਿਸੇ ਕਦੇ 6 ਮਹੀਨੇ ਰਹਿ ਗਈ। ਜੀ ਮੇਰੇ ਮਨ ਤੇ ਬਹੁਤ ਬੀਤਦੀ ਸੀ, ਕਈ ਵਾਰ ਤਾਂ ਦਿਲ ਕਰਦਾ ਹੁੰਦਾ ਸੀ ਕਿ ਆਪ ਨੂੰ ਮੈਂ ਖਤਮ ਕਰ ਲਾਂ। ਫਿਰ ਮੈਂ ਸੋਚਦੀ ਹੁੰਦੀ ਸੀ ਕਿ ਮੇਰੇ ਬੱਚੇ ਹੈਗੇ, ਮੇਰੇ ਤੋਂ ਬਿਨਾਂ ਮੇਰੇ ਬੱਚਿਆਂ ਦਾ ਕੋਈ ਵੀ ਨਹੀਂ ਹੈਗਾ। 15 ਸਾਲ ਦੀ ਲੜਕੀ ਦੀ ਮੈਂ ਸ਼ਾਦੀ ਕਰਤੀ ਛੋਟੀ ਉਮਰ 'ਚ। ਮੇਰੀ ਬੱਚੀ ਦੀ ਪੜ੍ਹਾਈ ਵੀ ਖਰਾਬ ਹੋ ਗਈ। ਉਹ ਸਿਰਫ ਤੋਂ ਸਿਰਫ ਕਿ ਉਹਨਾਂ ਦੇ ਪਾਪਾ ਦਾਰੂ ਪੀਂਦੇ ਸੀ, ਉਸ ਕਾਰਨ ਮੈਂ ਉਹਨਾਂ ਦੀ ਜਲਦੀ ਸ਼ਾਦੀ ਕਰਤੀ। ਬੱਚਿਆਂ ਦੇ ਚਾਅ ਵੀ ਮਰ ਗਏ ਜੀ, ਸਾਡੇ ਵੀ ਸਾਰੇ ਚਾਅ ਮਰ ਗਏ, ਖਤਮ ਹੋ ਗਈ ਜ਼ਿੰਦਗੀ ਹੁਣ ਤਾਂ। ਇੰਨੇ ਹਾਲਾਤ ਮੁਸ਼ਕਲ ਆ ਗਏ ਜੀ ਕਿ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ ਮੇਰੇ ਘਰ ਵਾਲੇ ਨੇ ਜੀ, ਮੈਂ ਉਦੋਂ ਦਾ ਆਪਦਾ ਘਰ ਛੱਡਤਾ।
ਕਿਵੇਂ ਮਾਰਨ ਦੀ ਕੋਸ਼ਿਸ਼ ਕੀਤੀ ਸੀ ਤੁਹਾਨੂੰ?
ਦਾਰੂ ਪੀ ਕੇ ਮੇਰੇ ਰਾਤ ਨੂੰ ਗਲ ਘੁੱਟਣ ਲੱਗੇ ਸੀ ਇੱਕ ਚੁੰਨੀ ਪਾੜ ਕੇ। ਉਸ ਤੋਂ ਬਾਅਦ ਮੈਂ ਘਰ ਛੱਡਤਾ ਆਪਣਾ, ਹੁਣ ਕਦੀ ਵੀ ਨਹੀਂ ਘਰ ਗਈ ਵਾਪਸੀ। ਉਸ ਟਾਈਮ ਮੈਂ ਕਰਨ ਲੱਗੀ ਸੀ, ਮੈਂ ਲੱਗ ਜਾਣਾ ਸੀ ਫਾਹੇ। ਮੈਂ ਸੋਚਿਆ ਕਿ ਮੇਰੇ ਦੋ ਬੱਚੇ ਆ, ਮੇਰੇ ਤੋਂ ਬਾਅਦ ਤਾਂ ਬੱਚਿਆਂ ਦਾ ਕੋਈ ਨਹੀਂ ਹੈਗਾ ਕਿ ਕਿਸੇ ਨੇ ਨਹੀਂ ਰੱਖਣਾ ਜੀ। ਵੀ ਬੇਟਾ ਤੇ ਬੇਟੀ ਲੈ ਕੇ ਮੈਂ ਭਰਾ ਕੋਲ ਥੋੜਾ ਟਾਈਮ ਗਈ ਸੀ, ਉਹ ਗੱਲਾਂ ਬਾਤਾਂ ਕਰਨ ਲੱਗ ਗਏ ਸੀ। ਭੈਣ ਕੋਲ ਗਈ ਸੀ ਤੇ ਜੀਜਾ ਗੱਲਾਂ ਬਾਤਾਂ ਕਰਨ ਲੱਗ ਗਿਆ ਸੀ। ਫਿਰ ਮੈਂ ਇਸ ਕਰਕੇ ਸਭ ਨੂੰ ਛੱਡਤਾ। ਹੁਣ ਬਹੁਤ ਮੁਸ਼ਕਲਾਂ ਦੇਖੀਆਂ, ਬਹੁਤ ਲੋਕ ਵੀ ਬਹੁਤ ਗਲਤ ਨਜ਼ਰਾਂ ਨਾਲ ਦੇਖਦੇ ਸੀ ਕਿ ਇਕੱਲੀ ਰਹਿੰਦੀ ਆ, ਬਹੁਤ ਕੁਝ। ਕਈ ਵਾਰੀ ਮੈਨੂੰ ਗਲਤ ਕੋਈ ਬੋਲ ਵੀ ਜਾਂਦਾ ਸੀ, ਪਤਾ ਨਹੀਂ ਮੇਰੇ ਮਨ ਤੇ ਮੈਨੂੰ ਆਉਂਦਾ ਸੀ ਕਿ ਮੈਂ ਇੱਦੂੰ ਤਾਂ ਬੰਦਾ ਨਹਿਰ 'ਚ ਛਾਲ ਮਾਰ ਜੇ ਤੇ ਉਹ ਚੰਗਾ ਹੈਗਾ ਇਸ ਜ਼ਿੰਦਗੀ ਨਾਲੋਂ। ਮੇਰੀ ਜ਼ਿੰਦਗੀ ਇੰਨੀ ਨਰਕ ਬਣੀ ਪਈ ਆ ਕਿ ਬਹੁਤ ਮੁਸ਼ਕਲ ਆਈ ਪਈ ਆ ਮੈਨੂੰ। ਤੇ ਮੈਂ ਵੀ ਸੋਚ ਰਹੀ ਹਾਂ ਕਿ ਮੈਂ ਉੱਚੇ ਮਕਾਮ ਤੱਕ ਪਹੁੰਚ ਜਾਵਾਂ ਤੇ ਜਿਹੜੇ ਅਨਾਥ ਬੱਚੇ ਆ, ਜਿਹੜੀਆਂ ਲੇਡੀਜ਼ ਘਰਾਂ ਵਿੱਚੋਂ ਕੱਢ ਦਿੰਦੇ ਆ, ਉਹ ਲੇਡੀਜ਼ ਨੂੰ ਮੈਂ ਆਪਣੇ ਕੋਲ ਰੱਖਣਾ ਚਾਹੁੰਦੀ ਹਾਂ। ਕਈ ਬੰਦੇ ਕਹਿੰਦੇ ਸੀ ਕਿ ਸਾਡੇ ਨਾਲ ਤੂੰ ਰਹਿ ਜਾ, ਵਿਆਹ ਕਰਵਾ ਲਾ ਸਾਡੇ ਨਾਲ, ਜਾਂ ਬਹੁਤ ਜ਼ਿਆਦਾ ਹੋ ਗਿਆ ਸੀ ਕਿ ਮੈਨੂੰ ਇੰਝ ਲੱਗਦਾ ਸੀ ਕਿ ਮੈਂ ਹੁਣ ਆਪਦੇ ਆਪ ਨੂੰ ਜਿਉਂਦਾ ਨਹੀਂ ਰੱਖ ਸਕਦੀ ਕਿ ਮੈਨੂੰ ਇੰਨੇ ਹਾਲਾਤ ਮਾੜੇ ਹੋਏ ਪਏ ਆ ਮੇਰੇ। ਸਰ, ਜੇ ਮੈਂ ਨੰਬਰ ਸ਼ੇਅਰ ਕਰਦੀ ਹਾਂ ਤੇ ਲੋਕ ਇੰਝ ਮੈਨੂੰ ਫੋਨ ਗਲਤ ਗਲਤ ਤਰ੍ਹਾਂ ਦੇ ਫੋਨ ਕਰਨ ਲੱਗ ਜਾਂਦੇ ਆ। ਮੈਂ ਆਈਡੀ ਤੇ ਵੀ ਨੰਬਰ ਲਾਇਆ ਸੀ ਤੇ ਮੈਂ ਇਸ ਕਰਕੇ ਆਪਦਾ ਨੰਬਰ ਸ਼ੇਅਰ ਨਹੀਂ ਕਰ ਸਕਦੀ। ਡਰ ਤਾਂ ਲੱਗਦਾ ਹੀ ਆ, ਰਾਤ ਨੂੰ ਨੀਂਦ ਵੀ ਨਹੀਂ ਆਉਂਦੀ ਕਈ ਵਾਰਾਂ, ਬਹੁਤ ਜ਼ਿਆਦਾ ਮੁਸ਼ਕਲ ਹੋਈ ਵੀ ਆ। ਬੇਟੇ ਬਾਰੇ ਸੋਚਦੀ ਆ ਤਾਂ ਇੰਨਾ ਜ਼ਿਆਦਾ ਮੁਸ਼ਕਲ ਹੋ ਗਿਆ ਕਿ ਬੇਟਾ ਵੀ ਗਲਤ ਸੰਗਤ 'ਚ ਨਾ ਪੈ ਜੇ। ਜੀ, ਮੇਰੀ ਬੇਟੀ ਤਾਂ ਕਹਿ ਰਹੀ ਸੀ ਕਿ ਮੈਂ ਸ਼ਾਦੀ ਨਾ ਕਰੋ, ਨਾ ਕਰੋ, ਪਰ ਮੈਂ ਇੰਨੀ ਹਾਲਾਤ ਤੋਂ ਮੁਸ਼ਕਲ ਹੋ ਗਈ ਸੀ ਕਿ ਸ਼ਾਦੀ ਕਰਨੀ ਵੀ, ਕਿ ਜਦੋਂ ਘਰਾਂ ਵਿੱਚ ਬੱਚੇ ਲੈ ਜਾਂਦੀ ਸੀ ਤੇ ਅਗਲੇ ਮੂੰਹ ਮੋਟੇ ਕਰ ਲੈਂਦੇ ਸੀ ਸਾਡੇ ਤੋਂ ਕਿ ਕਰੇ ਪਤਾ ਕਿੰਨਾ ਟਾਈਮ ਬੈਠੋਗੀ, ਕਿੰਨਾ ਟਾਈਮ ਆਪ ਸਾਡੇ ਪੱਲੋਂ ਰੋਟੀ ਖਾਣਗੇ।
ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੀ ਭੈਣ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਸ ਨੂੰ ਸੋਸ਼ਲ ਮੀਡੀਆ ਤੇ ਤੁਸੀਂ ਅਕਸਰ ਹੀ ਲੋਕਾਂ ਨੂੰ ਹਸਾਉਂਦੇ ਹੋਏ ਵੇਖਿਆ ਹੋਵੇਗਾ, ਪਰ ਉਸ ਭੈਣ ਦੇ ਪਿੱਛੇ ਦੇ ਹਾਲਾਤ ਕੀ, ਉਹ ਹਾਲਾਤ ਜਾਣਨ ਲਈ ਅਸੀਂ ਗੀਤਾ ਰਾਣੀ ਜੀ ਦੇ ਕੋਲ ਪਹੁੰਚੇ ਹਾਂ ਤੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲੇ ਤਾਂ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਸਾਡੇ ਚੈਨਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਜੀ, ਜਿਸ ਤਰ੍ਹਾਂ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਅਕਸਰ ਹੀ ਤੁਸੀਂ ਲੋਕਾਂ ਨੂੰ ਹਸਾਉਂਦੇ ਹੋਏ ਦੇਖਦੇ ਹੋ, ਪਿੱਛੇ ਦੀ ਅਸਲ ਕਹਾਣੀ ਕੀ ਹੈ?
ਹਾਂਜੀ ਹਾਂਜੀ। ਸੋਸ਼ਲ ਮੀਡੀਆ ਤੇ ਤਾਂ ਆਪਾਂ ਸਭ ਨੂੰ ਹਸਾਉਂਦੇ ਆ ਜੀ, ਪਰ ਜਿਹੜੀ ਮੇਰੀ ਆਪ ਦੀ ਜ਼ਿੰਦਗੀ ਆ, ਸੱਚਾਈ ਆ, ਉਹ ਤਾਂ ਬਹੁਤ ਮੁਸ਼ਕਲ 'ਚ ਹੈਗੀ ਆ।
ਜੀ, ਕੀ ਮੁਸ਼ਕਲ ਭਰਿਆ ਸਫ਼ਰ ਕੀ ਹੈ ਤੁਹਾਡਾ?
ਸਫ਼ਰ ਬਹੁਤ ਮੁਸ਼ਕਲ ਦਾ ਹੋਇਆ ਜੀ। 14 ਸਾਲ ਦੀ ਉਮਰ 'ਚ ਸ਼ਾਦੀ ਹੋ ਗਈ ਸੀ। ਮੰਮੀ ਡੈਡੀ ਗਰੀਬ ਸੀ, ਮੰਮਾ ਜੀ ਨੂੰ ਕੈਂਸਰ ਹੈਗਾ ਸੀ ਮੇਰੀ ਨੂੰ, ਕਿ ਇਸ ਕਰਕੇ ਅਸੀਂ ਤਿੰਨ ਭੈਣ ਭਰਾ ਸੀ, ਸਾਡੀ ਸ਼ਾਦੀ ਜਲਦੀ ਹੋ ਗਈ ਸੀ।
ਜੀ।
ਤੇ ਫਿਰ ਥੋੜ੍ਹੇ ਟਾਈਮ ਬਾਅਦ 'ਚ ਸਹੁਰੇ ਘਰ ਜਾ ਪਤਾ ਲੱਗਿਆ ਕਿ ਜਾ ਕੇ ਕਿ ਘਰ ਵਾਲਾ ਦਾਰੂ ਬਹੁਤ ਪੀਂਦਾ।
ਜੀ।
ਕਿ ਫਿਰ 2-3 ਸਾਲ ਬਾਅਦ ਤਾਂ ਬੱਚੇ ਵੀ ਹੋ ਗਏ ਸੀ ਦੋ। ਤੇ ਫਿਰ ਉਸ ਤੋਂ ਇੰਨੀਆਂ ਜ਼ਿਆਦਾ ਮੁਸ਼ਕਲਾਂ ਆ ਗਈਆਂ ਸੀ ਕਿ ਘਰ ਵੀ ਨਹੀਂ ਛੱਡ ਸਕਦੇ ਸੀ ਤੇ ਬੱਚੇ ਵੀ ਨਹੀਂ ਛੱਡ ਸਕਦੇ ਸੀ।
ਜੀ।
ਤੇ ਫਿਰ ਚੂੜੇ ਵਾਲੇ ਹੱਥਾਂ ਨਾਲ ਹੀ ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰਨ ਲੱਗ ਗਈ।
ਜੀ।
ਤੇ ਛੋਟੇ ਬੱਚੇ ਨਾਲ ਲੈ ਜਾਂਦੀ ਸੀ, ਬੱਚਿਆਂ ਨੂੰ ਪੜ੍ਹਾ ਵੀ ਨਹੀਂ ਪਾਈ। ਇੰਨੀ ਗਰੀਬੀ ਸੀ ਕਿ ਮੈਂ ਆਪਦੇ ਬੱਚਿਆਂ ਨੂੰ ਪੜ੍ਹਾ ਨਹੀਂ ਪਾਈ, ਚੰਗੀ ਪਰਵਰਿਸ਼ ਨਹੀਂ ਦੇ ਪਾਈ।
ਜੀ।
ਤੇ ਹੁਣ ਤਾਂ ਇੰਨੇ ਹਾਲਾਤ ਮਾੜੇ ਆ ਜੀ ਕਿ ਮੈਂ ਆਪ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਰੋਟੀ ਖਾ ਰਹੀ ਹਾਂ।
ਜੀ।
ਹੁਣ ਬਹੁਤ ਮੁਸ਼ਕਲ ਆ ਰਹੀ ਹੈ ਮੈਨੂੰ।
ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਹਾਡੀ ਮੰਮੀ ਨੂੰ ਕੈਂਸਰ ਸੀਗਾ, 14 ਸਾਲ ਦੀ ਉਮਰ ਦੇ ਵਿੱਚ ਤੁਹਾਡਾ ਵਿਆਹ ਹੋ ਜਾਂਦਾ, ਉਹੀ ਉਮਰ ਹੁੰਦੀ ਹੈ ਪੜ੍ਹਨ ਦੀ, ਲਿਖਣ ਦੀ, ਖੇਡਣ ਦੀ, ਕੂਦਣ ਦੀ। ਤੁਹਾਡੇ ਤਾਂ ਨਹੀਂ ਚਾਅ ਸਾਰੇ ਮਾਰੇ ਗਏ ਨੇ ਉਹ?
ਸਾਡੇ ਚਾਅ ਜੀ ਸਾਰੇ ਹੀ ਮਾਰੇ ਗਏ ਆ, ਬੱਚਿਆਂ ਦੇ ਵੀ ਚਾਅ ਮਾਰੇ ਗਏ ਆ। ਬਹੁਤ ਮੁਸ਼ਕਲ ਆ ਰਹੀ ਆ ਮੈਨੂੰ ਹੁਣ, ਬਹੁਤ ਦੁਖੀ ਹੈਗੀ ਆ ਮੈਂ, ਬਹੁਤ ਜ਼ਿਆਦਾ ਜੀ ਦੁਖੀ ਆ ਕਿ ਲੋਕ ਦੇਖਦੇ ਆ ਆਪਾਂ ਨੂੰ ਜਿਵੇਂ ਕਿ
ਜੀ।
ਲੋਕ ਦੇਖਦੇ ਆ ਕਿ ਜਿਵੇਂ ਆਪਾਂ ਬਹੁਤ ਖੁਸ਼ ਹੈਗੇ ਆ, ਪਰ ਆਪਾਂ ਜ਼ਿੰਦਗੀ ਦੇ ਵਿੱਚ ਬਿਲਕੁਲ ਨੋਰਮਲ ਸਿੱਧੇ ਹੈਗੇ ਆ, ਵੀ ਉਹੋ ਜਿਹੀ ਸੁਖੀ ਥੋੜ੍ਹੀ ਜ਼ਿੰਦਗੀ ਹੈਗੀ ਆ ਮੇਰੀ, ਬਹੁਤ ਜ਼ਿਆਦਾ ਮੁਸ਼ਕਲ 'ਚ ਹੈਗੀ ਆ ਮੈਂ।
ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ 14 ਸਾਲ ਦੀ ਉਮਰ ਦੇ ਵਿੱਚ ਜਦੋਂ ਤੁਸੀਂ ਵਿਆਹ ਕੇ ਸਹੁਰਾ ਪਰਿਵਾਰ ਦੇ ਘਰ ਗਏ ਸੀ, ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਹਾਡਾ ਘਰ ਵਾਲਾ ਸ਼ਰਾਬ ਪੀਂਦਾ ਤੇ ਮਾਰਦਾ ਕੁੱਟਦਾ ਹੈ ਤੁਹਾਨੂੰ?
ਮਾਰ ਕੁੱਟ ਤਾਂ ਉਦੋਂ ਕਰਨ ਲੱਗੇ ਸੀ ਜੀ ਵੀ ਜਦੋਂ ਬੱਚੇ ਵੱਡੇ ਹੋ ਗਏ ਸੀ ਕਾਫੀ ਜ਼ਿਆਦਾ।
ਜੀ।
ਪਹਿਲਾਂ ਤਾਂ ਦਾਰੂ ਪੀਂਦੇ ਸੀ, ਜਿੰਨਾ ਕੰਮ ਕਰਦੇ ਸੀ ਆਪਦਾ ਦਾਰੂ ਪੀ ਲੈਂਦੇ ਸੀ। ਮੈਂ ਤਾਂ ਘਰਾਂ 'ਚ ਕੰਮ ਕਰਕੇ ਲੋਕਾਂ ਦੇ ਵਿਆਹਾਂ 'ਚ ਭਾਂਡੇ ਮਾਂਜ ਲੈਂਦੀ ਸੀ ਤੇ ਆਪਦੇ ਬੱਚਿਆਂ ਦਾ ਪੇਟ ਭਰ ਕੇ, ਤੇ ਉਹਨਾਂ ਨੂੰ ਮਹਿਸੂਸ ਨਹੀਂ ਕਦੀ ਹੋਣ ਦਿੱਤਾ ਸੀ ਕਿ ਉਹਨਾਂ ਦੇ ਪਾਪਾ ਸ਼ਰਾਬ ਪੀਂਦੇ ਆ।
ਜੀ।
ਹਾਂਜੀ।
ਜੀ, ਤੇ ਕੁੱਟਦੇ ਕਿਸ ਕਾਰਨ ਸੀਗੇ ਤੁਹਾਨੂੰ ਉਹ?
ਜਿਵੇਂ ਕਿ ਆਪਾਂ ਘਰਾਂ 'ਚ ਕੰਮ ਕਰਨ ਜਾਂਦੇ ਸੀ ਕਿ ਮੈਨੂੰ ਗਲਤ ਬੋਲਦੇ ਸੀ ਕਿ ਤੂੰ ਗਲਤ ਹੈਗੀ ਆ।
ਜੀ।
ਬਹੁਤ ਜ਼ਿਆਦਾ ਗਲਤ ਬੋਲਦੇ ਸੀ ਕਿ ਤੂੰ ਇੰਨੀ ਗਲਤ ਹੈਗੀ ਆ। ਇੰਨੀਆਂ ਮੁਸ਼ਕਲਾਂ ਦੇ ਵਿੱਚ ਮੈਂ ਫਿਰ ਵੀ ਆਪਦਾ ਘਰ ਨਹੀਂ ਛੱਡਿਆ ਸੀ।
ਜੀ ਜੀ, ਗਲਤ ਕਿਵੇਂ, ਮਤਲਬ ਕੀ ਕਹਿੰਦਾ ਸੀਗਾ ਤੁਹਾਨੂੰ ਤੁਹਾਡਾ ਘਰ ਵਾਲਾ?
ਜਿਵੇਂ ਕੋਈ ਮੈਂ ਘਰਾਂ 'ਚ ਕੰਮ ਕਰਨ ਜਾਂਦੀ ਸੀ ਜਾਂ ਵਿਆਹਾਂ 'ਚ ਕੋਈ ਕੰਮ ਕਰਨ ਜਾਂਦੀ ਸੀ ਤੇ ਕੋਈ ਛੱਡਣ ਵੀ ਜਾਂਦਾ ਸੀ ਘਰ 'ਚ ਤੇ ਆਂਹਦਾ ਸੀ ਉਸ ਬੰਦੇ ਨਾਲ ਤੂੰ ਗਲਤ ਹੈਗੀ ਆ।
ਜੀ।
ਇੰਨੀਆਂ ਮੁਸ਼ਕਲਾਂ 'ਚ ਮੈਂ ਗੁਜ਼ਰੀ ਹੋਈ ਹਾਂ। ਹੁਣ ਇੰਨੀਆਂ ਮੁਸ਼ਕਲਾਂ ਆ ਰਹੀਆਂ ਕਿ ਮੈਂ ਲੋਕਾਂ ਦੇ ਘਰਾਂ 'ਚ ਰਹਿ ਰਹਿ ਕੇ,
ਜੀ
ਲੋਕਾਂ ਦੇ ਘਰਾਂ 'ਚ ਰਹਿ ਰਹਿ ਕੇ ਰੋਟੀ ਖਾਂਦੀ ਹਾਂ। ਕਿਸੇ ਦੇ ਘਰੇ 5 ਮਹੀਨੇ ਰਹਿ ਗਈ, ਕਦੀ ਕਿਸੇ ਕਦੇ 6 ਮਹੀਨੇ ਰਹਿ ਗਈ।
ਜੀ।
ਤੇ ਰਿਸ਼ਤੇਦਾਰ ਜਿਹੜੇ ਆ ਮੂੰਹ ਮੋਟੇ ਕਰ ਲੈਂਦੇ ਆ ਸਾਰੇ ਮੇਰੇ ਤੋਂ। ਕਿਸੇ ਘਰੇ ਮੈਂ ਆਪਦੇ ਰਿਸ਼ਤੇਦਾਰਾਂ ਨੂੰ ਛੱਡਿਆ ਹੋਇਆ ਸਭ ਨੂੰ।
ਜੀ।
ਹਾਂਜੀ।
ਤੇ ਜਦੋਂ ਤੁਹਾਡਾ ਘਰ ਵਾਲਾ ਤੁਹਾਡੇ ਤੇ ਸ਼ੱਕ ਕਰਦਾ ਸੀਗਾ, ਫਿਰ ਤੁਹਾਡੇ ਮਨ ਤੇ ਕੀ ਬੀਤਦੀ ਸੀਗੀ?
ਜੀ, ਮੇਰੇ ਮਨ ਤੇ ਬਹੁਤ ਬੀਤਦੀ ਸੀ। ਕਈ ਵਾਰ ਤਾਂ ਦਿਲ ਕਰਦਾ ਹੁੰਦਾ ਸੀ ਕਿ ਆਪ ਨੂੰ ਮੈਂ ਖਤਮ ਕਰ ਲਾਂ।
ਜੀ
ਫਿਰ ਮੈਂ ਸੋਚਦੀ ਹੁੰਦੀ ਸੀ ਕਿ ਮੇਰੇ ਬੱਚੇ ਹੈਗੇ, ਮੇਰੇ ਤੋਂ ਬਿਨਾਂ ਮੇਰੇ ਬੱਚਿਆਂ ਦਾ ਕੋਈ ਵੀ ਨਹੀਂ ਹੈਗਾ।
ਜੀ।
15 ਸਾਲ ਦੀ ਲੜਕੀ ਦੀ ਮੈਂ ਸ਼ਾਦੀ ਕਰਤੀ ਛੋਟੀ ਉਮਰ 'ਚ।
ਜੀ।
ਮੇਰੀ ਬੱਚੀ ਦੀ ਪੜ੍ਹਾਈ ਵੀ ਖਰਾਬ ਹੋ ਗਈ।
ਜੀ।
ਉਹ ਸਿਰਫ ਤੋਂ ਸਿਰਫ ਕਿ ਉਹਨਾਂ ਦੇ ਪਾਪਾ ਦਾਰੂ ਪੀਂਦੇ ਸੀ, ਉਸ ਕਾਰਨ ਮੈਂ ਉਹਨਾਂ ਦੀ ਜਲਦੀ ਸ਼ਾਦੀ ਕਰਤੀ।
ਜੀ, ਜਿਸ ਤਰ੍ਹਾਂ ਤੁਸੀਂ ਦੱਸਦੇ ਵੀ ਕਿ ਘਰਾਂ ਦਾ ਕੰਮ ਕਰਦੇ ਸੀਗੇ ਤੁਸੀਂ, ਫਿਰ ਘਰ ਦਾ ਗੁਜ਼ਾਰਾ ਕਿਵੇਂ ਕਰਦੇ ਸੀਗੇ?
ਹਾਂਜੀ।
ਘਰ ਵਾਲਾ ਤਾਂ ਤੁਹਾਡਾ ਦਾਰੂ ਪੀਂਦਾ ਰਹਿੰਦਾ ਸੀ, ਤੁਸੀਂ ਦੱਸਦੇ ਪਏ ਕਿ ਜਿੰਨੇ ਪੈਸੇ ਕਮਾਉਂਦਾ ਸੀ ਉਹ ਦਾਰੂ ਪੀ ਲੈਂਦਾ, ਫਿਰ ਬੱਚਿਆਂ ਦੀ ਪਰਵਰਿਸ਼, ਘਰ ਦਾ ਗੁਜ਼ਾਰਾ ਕਿਵੇਂ ਕਰਦੇ ਸੀ?
ਹਾਂਜੀ। ਘਰ ਦਾ ਗੁਜ਼ਾਰਾ ਕਿ ਜਿਵੇਂ ਆਪਾਂ ਕੋਈ ਥੋੜ੍ਹੀ ਦਿਹਾੜੀ ਮਿਲ ਜਾਂਦੀ ਸੀ, 250-300 ਦਿਹਾੜੀ ਉਦੋਂ ਮਿਲਦੀ ਹੁੰਦੀ ਸੀ, ਇੰਨਾ ਜ਼ਿਆਦਾ ਤਾਂ ਮਿਲਦੀ ਨਹੀਂ ਸੀ। ਬਸ ਉਹਦੇ ਵਿੱਚ ਹੀ ਮੈਂ ਆਪਦਾ ਵਕਤ ਪੂਰਾ ਕੀਤਾ ਹੋਇਆ ਜੀ।
ਜੀ।
ਹਾਂਜੀ।
ਜੀ, 250-300 ਦੇ ਨਾਲ ਘਰ ਦਾ ਗੁਜ਼ਾਰਾ ਹੋ ਜਾਂਦਾ ਸੀਗਾ ਤੁਹਾਡਾ?
ਹਾਂਜੀ, ਹੋ ਜਾਂਦਾ ਸੀ। ਉਸ ਟਾਈਮ ਥੋੜ੍ਹੇ ਦਿਨ ਚੰਗੇ ਹੈਗੇ ਸੀ ਵੀ ਹਰੇਕ ਚੀਜ਼ ਸਸਤੀ ਵੀ ਮਿਲਦੀ ਸੀ ਉਦੋਂ। ਹੁਣ ਤਾਂ ਬਹੁਤ ਮਹਿੰਗਾਈ ਹੋ ਗਈ ਆ।
ਜੀ।
ਅਤੇ ਉਦੋਂ ਹਾਲਾਤ ਤਾਂ ਬਹੁਤ ਜ਼ਿਆਦਾ ਮੁਸ਼ਕਿਲ 'ਚ ਗੁਜ਼ਰੇ ਆ।
ਜੀ।
ਪਰ ਇੱਥੋਂ ਤੱਕ ਪਹੁੰਚਣ ਲਈ ਵੀ ਬਹੁਤ ਮੁਸ਼ਕਿਲ ਆ ਰਹੀ ਆ, ਹਜੇ ਵੀ ਬਹੁਤ ਮੁਸ਼ਕਿਲ 'ਚ ਹੀ ਆ ਮੈਂ।
ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਹਾਡਾ ਘਰ ਵਾਲਾ ਤੁਹਾਨੂੰ ਕੁੱਟਦਾ ਸੀਗਾ, ਸਹੁਰਾ ਪਰਿਵਾਰ ਨੂੰ ਨਹੀਂ ਦੱਸਿਆ ਤੁਸੀਂ ਆਪਣੇ ਜਾਂ ਪੇਕਾ ਪਰਿਵਾਰ ਦੇ ਨਾਲ ਗੱਲਬਾਤ ਨਹੀਂ ਕੀਤੀ ਕਿ ਮੇਰਾ ਘਰ ਵਾਲਾ ਮੈਨੂੰ ਕੁੱਟਦਾ ਮਾਰਦਾ ਵਾ?
ਇੱਕ ਦੋ ਵਾਰੀ ਆਉਂਦੇ ਸੀ, ਬਸ ਕਹਿ ਕੇ ਚਲੇ ਜਾਂਦੇ ਸੀ। ਉਹ ਕਹਿ ਦਿੰਦਾ ਸੀ ਦਾਰੂ ਛੱਡ ਦਾਂਗਾ, ਛੱਡ ਦਾਂਗਾ, ਪਰ ਦਾਰੂ ਨਹੀਂ ਉਹਨੇ ਅੱਜ ਤੱਕ ਨਹੀਂ ਛੱਡੀ। ਘਰ ਬਰਬਾਦ ਹੋ ਗਿਆ ਸਾਰਾ, ਪਰ ਦਾਰੂ ਨਹੀਂ ਉਸ ਬੰਦੇ ਨੇ ਛੱਡੀ ਹਜੇ ਤੱਕ।
ਜੀ, ਜ਼ਿੰਦਗੀ ਦੇ ਨਾਲ ਕੋਈ ਗਿਲਾ ਸ਼ਿਕਵਾ ਹੈ ਤੁਹਾਨੂੰ? 14 ਸਾਲ ਦੀ ਉਮਰ ਦੇ ਵਿੱਚ ਵਿਆਹ ਹੋ ਗਿਆ, ਫਿਰ ਘਰ ਵਾਲਾ ਸ਼ਰਾਬ ਪੀਂਦਾ ਸੀ, ਕੁੱਟਦਾ ਮਾਰਦਾ ਸੀਗਾ।
ਜ਼ਿੰਦਗੀ ਨਾਲ ਤਾਂ ਬਹੁਤ ਹੈਗੇ ਆ, ਬਹੁਤ ਕੁਛ ਹੈਗਾ ਵੀ ਜਿਹੜੀ ਉਮਰ 'ਚ ਪੜ੍ਹਾਈ ਲਿਖਾਈ ਕਰਨੀ ਸੀ, ਜਿਹੜੀ ਉਮਰ 'ਚ ਸੁੱਖ ਦੇ ਦਿਨ ਵੇਖਣੇ ਸੀ, ਇੱਕ ਦਿਨ ਵੀ ਸੁੱਖ ਦਾ ਦਿਨ ਨਹੀਂ ਮੈਂ ਦੇਖਿਆ। ਕਦੀ ਚੱਜ ਦਾ ਕੱਪੜਾ ਨਹੀਂ ਲੈ ਕੇ ਦੇਖਿਆ ਮੈਂ, ਕਦੀ ਚੱਜ ਦੀ ਚੱਪਲ ਨਹੀਂ ਅੱਜ ਤੱਕ ਪਾ ਕੇ ਦੇਖੀ ਮੈਂ।
ਜੀ।
ਕੋਈ ਆਪਦੇ ਲੋਕੀ ਮੰਗੇ ਹੋਏ ਕੱਪੜੇ ਮੈਨੂੰ ਦੇ ਦਿੰਦੇ ਤੇ ਉਹੀ ਮੈਂ ਪਾ ਕੇ ਆਪਦਾ ਗੁਜ਼ਾਰਾ ਅੱਜ ਤੱਕਣ ਕਰ ਰਹੀ ਹਾਂ।
ਜੀ।
ਇੱਕ ਚੱਪਲ ਲੈ ਲੈਂਦੀ ਆ ਤੇ ਉਹ ਉਹਦੇ ਨਾਲ ਹੀ ਆਪਦਾ 6-6 ਮਹੀਨੇ, 7-7 ਮਹੀਨੇ ਟਪਾਉਂਦੀ ਆ ਮੈਂ।
ਜੀ।
ਕਦੀ ਵੀ ਇੰਨੀ ਜ਼ਿੰਦਗੀ 'ਚ ਚੱਜ ਦਾ ਖਾਣਾ ਨਹੀਂ ਖਾ ਕੇ ਦੇਖਿਆ ਮੈਂ।
ਜੀ। ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਰਹਿੰਦੇ ਹੋ, ਪਰਮਾਤਮਾ ਦੇ ਨਾਲ ਕੋਈ ਗਿਲਾ ਸ਼ਿਕਵਾ ਹੈ ਤੁਹਾਨੂੰ?
ਪਰਮਾਤਮਾ ਦੇ ਨਾਲ ਤਾਂ ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ ਜੀ, ਜੋ ਜ਼ਿੰਦਗੀ 'ਚ ਲਿਖਿਆ ਉਹ ਹੀ ਮਿਲ ਰਿਹਾ ਮੈਨੂੰ ਹੁਣ।
ਜੀ। ਤੁਹਾਡੇ ਨਾਲ ਤੁਹਾਡੇ ਬੱਚਿਆਂ ਦੇ ਚਾਅ ਵੀ ਮਰ ਗਏ, ਕੀ ਕਹਿਣਾ ਚਾਹੋਗੇ ਤੁਸੀਂ?
ਬਸ ਜੀ, ਹੁਣ ਬੇਟਾ ਤਾਂ ਆਪਣੇ ਪਾਪਾ ਨਾਲ ਹੀ ਰਹਿੰਦਾ, ਲੜਕੀ ਹੈਗੀ ਜੋ ਮੇਰੇ ਨਾਲ ਗੱਲਬਾਤ ਕਰਦੀ ਆ।
ਜੀ।
ਬੱਚਿਆਂ ਦੇ ਚਾਅ ਵੀ ਮਰ ਗਏ ਜੀ, ਸਾਡੇ ਵੀ ਸਾਰੇ ਚਾਅ ਮਰ ਗਏ, ਖਤਮ ਹੋ ਗਈ ਜ਼ਿੰਦਗੀ ਹੁਣ ਤਾਂ।
ਜੀ। ਤੇ ਹੁਣ ਤੁਸੀਂ ਅਲੱਗ ਰਹਿ ਰਹੇ ਹੋ?
ਹਾਂਜੀ, 5 ਸਾਲ ਹੋ ਗਏ ਮੈਂ ਅਲੱਗ ਹੀ ਰਹਿ ਰਹੀ ਹਾਂ।
ਜੀ। ਜੀ। ਕਿਹਨਾਂ ਹਾਲਾਤਾਂ ਨੇ ਤੁਹਾਨੂੰ ਵੱਖ ਕੀਤਾ?
ਇੰਨੇ ਹਾਲਾਤ ਮੁਸ਼ਕਲ ਆ ਗਏ ਜੀ ਕਿ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ ਮੇਰੇ ਘਰ ਵਾਲੇ ਨੇ ਜੀ, ਮੈਂ ਉਦੋਂ ਦਾ ਆਪਦਾ ਘਰ ਛੱਡਤਾ।
ਜੀ। ਕਿਵੇਂ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ ਤੁਹਾਨੂੰ?
ਦਾਰੂ ਪੀ ਕੇ ਮੇਰੇ ਰਾਤ ਨੂੰ ਗਲ ਘੁੱਟਣ ਲੱਗੇ ਸੀ ਇੱਕ ਚੁੰਨੀ ਪਾੜ ਕੇ।
ਜੀ।
ਉਸ ਤੋਂ ਬਾਅਦ ਮੈਂ ਘਰ ਛੱਡਤਾ ਆਪਣਾ, ਹੁਣ ਕਦੀ ਵੀ ਨਹੀਂ ਘਰ ਗਈ ਵਾਪਸੀ।
ਜੀ। ਤੇ ਹੁਣ ਕਿੱਥੇ ਰਹਿ ਰਹੇ ਹੋ ਤੁਸੀਂ?
ਹੁਣ ਜੀ ਕਦੀ ਕਿਸੇ ਰਿਸ਼ਤੇਦਾਰਾਂ ਕੋਲ ਰਹਿ ਲੈਂਦੀ ਹਾਂ, ਕਦੀ ਕਿਸੇ ਕੋਲ ਰਹਿ ਲੈਂਦੀ, ਬਸ ਦੋ ਬੁਰਕੀਆਂ ਦੀ ਮੁਥਾਜ ਹੋਈ ਪਈ ਆ ਰੋਟੀ ਦੀ ਮੈਂ।
ਜੀ। ਰਿਸ਼ਤੇਦਾਰ ਝੱਲ ਲੈਂਦੇ ਨੇ ਤੁਹਾਨੂੰ?
ਜੀ, ਰਿਸ਼ਤੇਦਾਰ ਵੀ ਕਦੀ ਕਹਿ ਦਿੰਦੇ ਆ ਕਿ ਵੀ ਆਪਦਾ ਕਮਾਓ ਤੇ ਆਪਦਾ ਖਾਓ, ਆਪਦਾ ਜਿੱਥੇ ਮਰਜ਼ੀ ਜਾਓ। ਹੁਣ ਮੈਂ ਕਿਰਾਏ 'ਤੇ ਕਮਰਾ ਵੀ ਲਈ ਰੱਖਿਆ ਥੋੜ੍ਹਾ ਟਾਈਮ ਤੇ ਕਿਰਾਇਆ ਨਹੀਂ ਦੇ ਸਕੀ ਤੇ ਕਿਰਾਏ ਦਾ ਕਮਰਾ ਵੀ ਮੈਂ ਛੱਡਤਾ। ਹੁਣ ਤਾਂ ਮੈਂ ਥੋੜ੍ਹਾ ਟਾਈਮ ਹੋ ਗਿਆ ਰਿਸ਼ਤੇਦਾਰਾਂ ਕੋਲ ਰਹਿ ਰਹੀ ਹਾਂ, ਉਹ ਵੀ ਕਹਿ ਰਹੇ ਆ ਕਿ ਤੁਸੀਂ ਆਪਦਾ ਭਾਈ ਜਾਓ।
ਜੀ। ਜੀ। ਤੇ ਪੇਕਾ ਪਰਿਵਾਰ ਨਹੀਂ ਸਾਥ ਦਿੰਦਾ ਤੁਹਾਡਾ?
ਨਾ ਜੀ, ਆਪਣਾ ਕੋਈ ਨਹੀਂ ਸਾਥ ਦਿੰਦਾ, ਕੋਈ ਫੋਨ ਵੀ ਨਹੀਂ ਕਰਦਾ, ਕੋਈ ਗੱਲਬਾਤ ਹੀ ਨਹੀਂ ਕਰਦਾ।
ਜੀ। ਕੀ ਕਹਿੰਦੇ ਕੀ ਤੁਹਾਨੂੰ ਤੁਹਾਡਾ ਪੇਕਾ ਪਰਿਵਾਰ?
ਜੀ, ਮੈਂ ਆ ਜਦੋਂ ਦੇ ਵੀਡੀਓ ਦੇ ਬਣਾਉਣ ਦੇ ਚੱਕਰ ਵਿੱਚ ਆ ਗਈ ਸੀ ਕਿ ਮੈਨੂੰ ਕਹਿੰਦੇ ਕਿ ਤੁਸੀਂ ਸਾਡੇ ਘਰ ਨਾ ਆਇਆ ਕਰੋ, ਸਾਡੇ ਨਾਲ ਕੋਈ ਤੁਹਾਡੀ ਰਿਸ਼ਤੇਦਾਰੀ ਨਹੀਂ ਹੈਗੀ।
ਜੀ। ਭਰਾ ਭਰਜਾਈ ਕਹਿੰਦੇ ਨੇ?
ਹਾਂਜੀ।
ਜੀ। ਇਹੋ ਜਿਹਾ ਕੀ ਸੀ ਵੀਡੀਓ ਦੇ ਵਿੱਚ ਜਿਹੜੇ ਤੁਹਾਡੇ ਭਰਾ ਭਰਜਾਈ ਜਾਂ ਰਿਸ਼ਤੇਦਾਰਾਂ ਨੇ ਤੁਹਾਨੂੰ ਕਹਿ ਦਿੱਤਾ ਕਿ ਤੂੰ ਤਾਂ ਸਾਡੇ ਘਰ ਨਾ ਆਇਆ ਕਰ?
ਦੇਖੋ ਜੀ, ਹੁਣ ਮੈਂ ਕੀ ਕਹਿ ਸਕਦੀ ਕਿਸੇ ਨੂੰ, ਜੇ ਉਹਨਾਂ ਦੀ ਮਰਜ਼ੀ ਆ ਤੇ ਕਹਿ ਦਿੱਤਾ। ਹੁਣ ਆਪਾਂ ਤਾਂ ਬਸ ਜਿਹੜੇ ਮੁਕਾਮ 'ਤੇ ਤੁਰ ਪਏ ਆ, ਬਸ ਉਹੀ ਮੁਕਾਮ ਲੈ ਕੇ ਚੱਲਾਂਗੇ ਹੁਣ।
ਜੀ।
ਜੇ ਆਪਾਂ ਨੂੰ ਸਭ ਨੇ ਛੱਡਤਾ, ਆਪਾਂ ਵੀ ਸਭ ਨੂੰ ਛੱਡਤਾ।
ਜੀ।
ਹਾਂਜੀ।
ਇੱਕ ਤੁਸੀਂ ਦੱਸ ਰਹੇ ਸੀਗੇ ਕਿ ਸੁਸਾਈਡ ਕਰਨ ਦੀ ਵੀ ਤੁਸੀਂ ਕੋਸ਼ਿਸ਼ ਕੀਤੀ, ਫਿਰ ਕਿਵੇਂ ਆਪਣੇ ਆਪ ਨੂੰ ਸੰਭਾਲਿਆ ਉਸ ਟਾਈਮ ਤੁਸੀਂ?
ਉਸ ਟਾਈਮ ਮੈਂ ਕਰਨ ਲੱਗੀ ਸੀ, ਮੈਂ ਲੱਗ ਜਾਣਾ ਸੀ ਫਾਹੇ। ਮੈਂ ਸੋਚਿਆ ਕਿ ਮੇਰੇ ਦੋ ਬੱਚੇ ਆ, ਮੇਰੇ ਤੋਂ ਬਾਅਦ ਤਾਂ ਬੱਚਿਆਂ ਦਾ ਕੋਈ ਨਹੀਂ ਹੈਗਾ ਕਿ ਕਿਸੇ ਨੇ ਨਹੀਂ ਰੱਖਣਾ।
ਜੀ।
ਜੀ ਵੀ ਬੇਟਾ ਤੇ ਬੇਟੀ ਲੈ ਕੇ ਮੈਂ ਭਰਾ ਕੋਲ ਥੋੜ੍ਹਾ ਟਾਈਮ ਗਈ ਸੀ, ਉਹ ਗੱਲਾਂ ਬਾਤਾਂ ਕਰਨ ਲੱਗ ਗਏ ਸੀ। ਭੈਣ ਕੋਲ ਗਈ ਸੀ ਤੇ ਜੀਜਾ ਗੱਲਾਂ ਬਾਤਾਂ ਕਰਨ ਲੱਗ ਗਿਆ ਸੀ। ਫਿਰ ਮੈਂ ਇਸ ਕਰਕੇ ਸਭ ਨੂੰ ਛੱਡਤਾ ਹੁਣ।
ਜੀ। ਜੀ। ਕੀ ਕਹਿੰਦੇ ਸੀ ਭਰਾ ਭਰਜਾਈ ਤੁਹਾਨੂੰ ਤੁਹਾਡੇ?
ਕਹਿ ਦਿੰਦੇ ਸੀ ਕਿ ਤੁਸੀਂ ਆਪਦੇ ਘਰੇ ਚਲੇ ਜਾਓ, ਤੁਹਾਨੂੰ ਕਿਹੜਾ ਮਾਰਨ ਲੱਗਿਆ, ਤੈਨੂੰ ਕਿਹੜਾ ਕੁੱਟਣ ਲੱਗਿਆ।
ਜੀ।
ਇਸ ਕਰਕੇ ਹੁਣ ਮੈਂ ਸਭ ਨੂੰ ਛੱਡਤਾ।
ਜੀ।
ਜੀ, ਬੇਟਾ ਤੁਹਾਡਾ ਮਿਲਦਾ ਤੁਹਾਨੂੰ?
ਬੇਟਾ ਕਦੀ ਕਦੀ ਫੋਨ ਕਰਦਾ ਹੁੰਦਾ ਆ, ਬਸ ਮਿਲਦਾ ਨਹੀਂ।
ਜੀ, ਕੀ ਕਹਿੰਦਾ ਬੇਟਾ ਤੁਹਾਡਾ ਤੁਹਾਨੂੰ ਫੋਨ ਕਰਕੇ?
ਬਸ ਕੁਛ ਨਹੀਂ ਕਹਿੰਦਾ, ਤੁਹਾਡੇ ਕਰਕੇ ਕਹਿੰਦਾ ਲੜਾਈ ਪੈਂਦੀ ਆ, ਤੁਸੀਂ ਘਰ ਨਾ ਆਇਆ ਕਰੋ।
ਜੀ।
ਹਾਂਜੀ ਹਾਂਜੀ ਹਾਂਜੀ।
ਜੀ, ਤੇ ਹੁਣ ਕਿਹੋ ਜਿਹੀ ਜ਼ਿੰਦਗੀ ਚੱਲ ਰਹੀ? ਹੁਣ ਵੀ ਹਾਲਾਤ ਉਹੋ ਜਿਹੇ ਨੇ ਜਿਸ ਤਰ੍ਹਾਂ ਦੇ ਪਹਿਲੇ ਸੀਗੇ?
ਹੁਣ ਵੀ ਹਾਲਾਤ ਖਰਾਬ ਵੀ ਬਹੁਤ ਚੱਲ ਰਹੇ ਆ ਜੀ, ਇੰਨੇ ਹਾਲਾਤ ਜ਼ਿਆਦਾ ਖਰਾਬ ਚੱਲ ਰਹੇ ਆ ਕਿ ਬਹੁਤ ਮੁਸ਼ਕਲ ਆ ਰਹੀ ਹੈ, ਹਜੇ ਵੀ ਮੈਨੂੰ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ।
ਜੀ, ਹੁਣ ਵੀ ਤੁਸੀਂ ਘਰਾਂ ਦੇ ਕੰਮ ਕਰਦੇ ਹੋ?
ਨਹੀਂ ਜੀ, ਹੁਣ ਤਾਂ ਮੈਂ ਥੋੜ੍ਹੀ ਤਬੀਅਤ ਖਰਾਬ ਹੋਣ ਕਰਕੇ ਘਰਾਂ ਦੇ ਕੰਮ ਕਰਨੇ ਛੱਡ ਤੇ ਆ। ਇੱਕ ਵਾਰ ਤਾਂ ਰਿਸ਼ਤੇਦਾਰਾਂ ਕੋਲ ਹੀ ਰਹਿ ਰਹੀ ਹਾਂ, ਬਸ ਉਹੀ ਰੋਟੀ ਦੇ ਰਿਹਾ ਮੈਨੂੰ।
ਜੀ, ਤੇ ਤੁਹਾਡਾ ਦਿਲ ਨਹੀਂ ਕਰਦਾ ਕਿ ਮੈਂ ਵੀ ਹੁਣ ਫਿਰ ਕੰਮ ਕਾਰ ਕਰਾਂ, ਜਿਸ ਤਰ੍ਹਾਂ ਰਿਸ਼ਤੇਦਾਰ ਵੀ ਤੁਹਾਨੂੰ ਤਾਨੇ ਮਿਹਣੇ ਮਾਰਦੇ ਨੇ ਕਿ ਕੰਮ ਕਾਰ ਕਰੋ ਤੇ ਆਪ ਤਾਂ ਖਾਓ ਪੀਓ?
ਹਾਂਜੀ ਹਾਂਜੀ, ਹੁਣ ਮੈਂ ਕੋਈ ਸੋਚ ਰਹੀ ਸੀ ਕੋਈ ਵੀ ਰੇਹੜੀ ਰੂੜੀ ਲਾਉਣ ਦਾ ਸੋਚ ਰਹੀ ਹਾਂ, ਕੋਈ ਵੀ ਪੂੜੀਆਂ ਪਾੜੀਆਂ ਵਾਲੀ ਰੇਹੜੀ ਲਾ ਕੇ ਕੋਈ ਮੈਂ ਆਪਦਾ ਗੁਜ਼ਾਰਾ ਕਰ ਲਾਂ। ਅਤੇ ਹਜੇ ਮੇਰੇ ਕੋਲ ਇੰਨਾ ਵੀ ਗੁੰਜਾਇਸ਼ ਹੈ ਨਹੀਂ ਕਿ ਮੈਂ ਰੇਹੜੀ ਲਾ ਕੇ ਵੀ ਆਪਦਾ ਵੀ ਕੋਈ ਰੋਟੀ ਦਾ ਗੁਜ਼ਾਰਾ ਕਰ ਲਾਂ। ਹਜੇ ਮੇਰੇ ਕੋਲ ਕੋਈ ਗੁੰਜਾਇਸ਼ ਨਹੀਂ ਹੈਗੀ ਕਿਸੇ ਤਰ੍ਹਾਂ ਦੀ ਵੀ।
ਜੀ, ਕੋਈ ਹੈਲਪ ਚਾਹੀਦੀ ਹੈ ਤੁਹਾਨੂੰ?
ਹਾਂਜੀ ਹਾਂਜੀ, ਹੈਲਪ ਜੇ ਮੈਨੂੰ ਮਿਲ ਗਈ ਤਾਂ ਜੀ ਮੈਂ ਆਪਦਾ ਰੋਟੀ ਦਾ ਗੁਜ਼ਾਰਾ ਕਰ ਲਾਂਗੀ। ਅਤੇ ਮੈਂ ਵੀ ਸੋਚ ਰਹੀ ਹਾਂ ਕਿ ਮੈਂ ਉੱਚੇ ਮੁਕਾਮ ਤੱਕ ਪਹੁੰਚ ਜਾਵਾਂ ਅਤੇ ਜਿਹੜੇ ਅਨਾਥ ਬੱਚੇ ਆ, ਜਿਹੜੀਆਂ ਲੇਡੀਜ਼ ਘਰਾਂ ਵਿੱਚੋਂ ਕੱਢ ਦਿੰਦੇ ਆ, ਉਹ ਲੇਡੀਜ਼ ਨੂੰ ਮੈਂ ਆਪਣੇ ਕੋਲ ਰੱਖਣਾ ਚਾਹੁੰਦੀ ਹਾਂ ਅਤੇ ਉਹਨਾਂ ਦੀ ਸੇਵਾ ਕਰਨਾ ਚਾਹੁੰਦੀ ਹਾਂ।
ਜੀ, ਜੇ ਹੈਲਪ ਦੀ ਕੋਈ ਲੋੜ ਚਾਹੁੰਦੇ ਹੋ ਤੁਸੀਂ ਆਪਣੀ ਆਈਡੀ ਜਾਂ ਕੋਈ ਆਪਣਾ ਨੰਬਰ ਸਾਂਝਾ ਕਰ ਦਿਓ ਤਾਂ ਕਿ ਜਿਹੜੇ ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਜਾਂ ਤੁਹਾਡੀ ਹੈਲਪ ਕਰ ਸਕਣ।
ਹਾਂਜੀ, ਆਈਡੀ ਹੈਗੀ ਆ ਜੀ ਗੁਰਮੀਤ ਕੌਰ।
ਜੀ,
ਹਾਂਜੀ, ਆਪਣੀ ਆਈਡੀ ਗੁਰਮੀਤ ਕੌਰ ਦੇ ਨਾਂ 'ਤੇ ਬਣੀ ਹੋਈ ਆ। ਜੇ ਕਿਸੇ ਵੀਰ ਭਰਾ ਨੇ ਮੇਰੀ ਹੈਲਪ ਕਰਨੀ ਹੋਵੇ ਤਾਂ ਜੀ ਮੇਰੀ ਆਈਡੀ 'ਤੇ ਮੈਨੂੰ ਫੋਨ ਕਰ ਸਕਦਾ ਹੈ, ਮੇਰੇ ਨਾਲ ਸੰਪਰਕ ਕਰ ਸਕਦਾ ਆ।
ਘਰ ਵਾਲੇ ਤੋਂ ਵੱਖ ਹੋ ਕੇ ਕੀ ਕੁਛ ਦੇਖਿਆ, ਕੀ ਕੁਛ ਹੰਢਾਇਆ? ਘਰ ਵਾਲੇ ਨੇ ਨਹੀਂ ਕਦੀ ਫੋਨ ਕੀਤਾ ਕਿ ਵਾਪਸ ਆ ਜਾ ਮੇਰੇ ਕੋਲ?
ਨਹੀਂ ਜੀ, ਉਹਨਾਂ ਨੇ ਕਦੀ ਨਹੀਂ ਫੋਨ ਕੀਤਾ, ਕਦੀ ਕਿਸੇ ਨੇ ਫੋਨ ਹੀ ਨਹੀਂ ਕੀਤਾ, ਰਿਸ਼ਤੇਦਾਰਾਂ ਵੀ ਨਹੀਂ ਕੀਤਾ, ਘਰ ਵਾਲੇ ਨੇ ਵੀ ਨਹੀਂ ਕੀਤਾ। ਹੁਣ ਵੀ ਇੰਨੀਆਂ ਮੁਸ਼ਕਲਾਂ ਆ ਰਹੀਆਂ ਮੈਨੂੰ, ਬਹੁਤ ਜ਼ਿਆਦਾ ਮੁਸ਼ਕਲਾਂ ਆ ਰਹੀਆਂ।
ਜੀ, ਤੇ ਸਹੁਰਾ ਪਰਿਵਾਰ ਚੋਂ ਨਹੀਂ ਕਿਸੇ ਨੇ ਫੋਨ ਕੀਤਾ ਤੁਹਾਨੂੰ?
ਨਹੀਂ ਜੀ, ਕੋਈ ਵੀ ਨਹੀਂ ਫੋਨ ਕਰਦਾ ਹੁਣ ਇਸ ਟਾਈਮ ਤਾਂ ਸਮਝੋ ਮੈਂ ਇਕੱਲੀ ਹੈਗੀ ਹਾਂ ਬਸ।
ਜੀ, ਜਦੋਂ ਘਰ ਵਾਲੇ ਦੇ ਨਾਲ ਤੁਸੀਂ ਵੱਖ ਹੋਏ ਸੀਗੇ, ਫਿਰ ਲੋਕਾਂ ਦਾ ਨਜ਼ਰੀਆ ਕਿਹੋ ਜਿਹਾ ਸੀਗਾ ਤੁਹਾਡਾ? ਕਿਉਂਕਿ ਇਕੱਲੀ ਔਰਤ ਸੀਗੀ, ਘਰ ਵਾਲਾ ਵੀ ਨਹੀਂ ਸਾਥ ਦੇ ਰਿਹਾ ਸੀ, ਫਿਰ ਇਕੱਲੇ ਰਹਿ ਰਹੇ ਸੀ, ਇਕੱਲੇ ਘਰ ਦਾ ਗੁਜ਼ਾਰਾ ਕਰ ਰਹੇ ਸੀ, ਕੁੜੀ ਨੂੰ ਵੀ ਪਾਲ ਰਹੇ ਸੀ, ਲੋਕਾਂ ਦਾ ਨਜ਼ਰੀਆ ਕਿਹੋ ਜਿਹਾ ਸੀਗਾ ਤੁਹਾਡੇ ਪ੍ਰਤੀ?
ਲੋਕਾਂ ਦਾ ਨਜ਼ਰੀਆ ਵੀ ਬਹੁਤ ਗਲਤ ਹੋ ਗਿਆ ਸੀ ਕਿ ਇੰਨੀਆਂ ਗਲਤ ਨਜ਼ਰਾਂ ਨਾਲ ਸਭ ਮੈਨੂੰ ਦੇਖਦੇ ਸੀਗੇ। ਮੈਂ ਇੰਨੀ ਮੁਸ਼ਕਲ 'ਚ ਆ ਗਈ ਸੀ ਕਿ ਸਮਝ ਨਹੀਂ ਆਉਂਦੀ ਸੀ ਕਿ ਕੀ ਕਰ ਲਾਂ। ਬਹੁਤ ਮੁਸ਼ਕਲਾਂ ਦੇਖੀਆਂ, ਬਹੁਤ ਲੋਕ ਵੀ ਬਹੁਤ ਗਲਤ ਨਜ਼ਰਾਂ ਨਾਲ ਦੇਖਦੇ ਸੀ ਕਿ ਇਕੱਲੀ ਰਹਿੰਦੀ ਆ। ਬਹੁਤ ਕੁਛ ਕਈ ਵਾਰੀ ਮੈਨੂੰ ਗਲਤ ਕੋਈ ਬੋਲ ਵੀ ਜਾਂਦਾ ਸੀ। ਪਤਾ ਨਹੀਂ ਮੇਰੇ ਮਨ 'ਤੇ ਮੈਨੂੰ ਆਉਂਦਾ ਸੀ ਕਿ ਮੈਂ ਇੱਦੂ ਤਾਂ ਬੰਦਾ ਨਹਿਰ 'ਚ ਛਾਲ ਮਾਰ ਜੇ ਅਤੇ ਉਹ ਚੰਗਾ ਹੈਗਾ ਇਸ ਜ਼ਿੰਦਗੀ ਨਾਲੋਂ। ਮੇਰੀ ਜ਼ਿੰਦਗੀ ਇੰਨੀ ਨਰਕ ਬਣੀ ਪਈ ਆ ਕਿ ਬਹੁਤ ਮੁਸ਼ਕਲ ਆਈ ਪਈ ਆ ਮੈਨੂੰ।
ਜੀ, ਕੀ ਕੁਛ ਲੋਕ ਤੁਹਾਨੂੰ ਕਹਿੰਦੇ ਸੀ ਉਸ ਟਾਈਮ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਕਿ ਮੇਰਾ ਦਿਲ ਕਰਦਾ ਸੀ ਮੈਂ ਨਹਿਰ 'ਚ ਛਾਲ ਮਾਰ ਦੇਵਾਂ?
ਕਿ ਲੋਕ ਕਈ ਵਾਰੀ ਮਿਲਦੇ ਸੀ ਅਤੇ ਕਹਿ ਦਿੰਦੇ ਸੀ ਕਿ ਸਾਡੇ ਨਾਲ ਰਹਿ ਜਾ ਤੂੰ, ਤੈਨੂੰ ਅਸੀਂ ਖੁਸ਼ ਰੱਖਾਂਗੇ। ਕਿ ਇੰਨੀਆਂ ਇੰਨੀਆਂ ਮੁਸ਼ਕਲਾਂ 'ਚ ਮੈਂ ਗੁਜ਼ਰ ਰਹੀ ਹਾਂ ਕਿ ਬਹੁਤ ਜ਼ਿਆਦਾ, ਕਿ ਕਈ ਬੰਦੇ ਕਹਿੰਦੇ ਸੀ ਕਿ ਸਾਡੇ ਨਾਲ ਤੂੰ ਰਹਿ ਜਾ, ਵਿਆਹ ਕਰਵਾ ਲਾ ਸਾਡੇ ਨਾਲ, ਜਾਂ ਇੰਝ ਆ। ਬਹੁਤ ਜ਼ਿਆਦਾ ਹੋ ਗਿਆ ਸੀ ਕਿ ਮੈਨੂੰ ਇੰਝ ਲੱਗਦਾ ਸੀ ਕਿ ਮੈਂ ਹੁਣ ਆਪਦੇ ਆਪ ਨੂੰ ਜਿਉਂਦਾ ਨਹੀਂ ਰੱਖ ਸਕਦੀ, ਕਿ ਮੈਨੂੰ ਇੰਨੇ ਹਾਲਾਤ ਮਾੜੇ ਹੋਏ ਪਏ ਆ ਮੇਰੇ।
ਜੀ, ਤੁਸੀਂ ਡੋਲੇ ਤਾਂ ਨਹੀਂ ਸੀਗੇ ਉਸ ਵਕਤ ਜਦੋਂ ਤੁਹਾਨੂੰ ਲੋਕ ਕਹਿੰਦੇ ਸੀਗੇ ਕਿ ਸਾਡੇ ਨਾਲ ਰਹਿ ਲਾ, ਵਧੀਆ ਖਾਣਾ ਪੀਣਾ ਦਵਾਂਗੇ, ਪੈਸੇ ਦਵਾਂਗੇ?
ਡੋਲ ਤਾਂ ਗਈ ਸੀ ਮੈਂ ਇੱਕ ਵਾਰੀ, ਫਿਰ ਮੈਂ ਕਿਹਾ ਹਿੰਮਤ ਨਹੀਂ, ਆਪਾਂ ਜਦੋਂ ਮਨ ਦੇ ਸੱਚੇ ਬੰਦੇ ਹੈਗੇ ਆ, ਬਿਲਕੁਲ ਮਿਡਲ ਕਲਾਸ ਫੈਮਿਲੀ ਤੋਂ ਮੈਂ ਹੈਗੀ ਆ, ਬਿਲਕੁਲ ਸੱਚਾਈ ਨਾਲ ਚੱਲ ਰਹੇ ਹਾਂ ਆਪਾਂ। ਹੁਣ ਤਾਂ ਮੈਂ ਕਦੀ ਕਿਸੇ ਨਾਲ ਗੱਲਬਾਤ ਨਹੀਂ ਕੀਤੀ, ਕਦੀ ਕਿਸੇ ਨੂੰ ਬਾਹਰ ਜਾ ਕੇ ਆਪਾਂ ਕਦੇ ਵੀ ਗੱਲਬਾਤ ਨਹੀਂ ਕੀਤੀ ਕਿਸੇ ਬੰਦੇ ਨਾਲ ਜਾਂ ਜਨਾਨੀ ਨਾਲ, ਕਦੇ ਵੀ ਨਹੀਂ।
ਜੀ।
ਹਾਂਜੀ।
ਤੇ ਨੰਬਰ ਆਪਣਾ ਸ਼ੇਅਰ ਕਰਨਾ ਚਾਹੋਗੇ ਜੇ ਤੁਹਾਡੀ ਕੋਈ ਹੈਲਪ ਕਰਨਾ ਚਾਹੁੰਦਾ? ਨੰਬਰ ਤੁਸੀਂ ਆਪਣਾ ਸ਼ੇਅਰ ਨਹੀਂ ਕੀਤਾ।
ਸਰ, ਜੇ ਮੈਂ ਨੰਬਰ ਸ਼ੇਅਰ ਕਰਦੀ ਹਾਂ ਤੇ ਲੋਕ ਇੰਝ ਮੈਨੂੰ ਫੋਨ ਗਲਤ ਗਲਤ ਤਰ੍ਹਾਂ ਦੇ ਫੋਨ ਕਰਨ ਲੱਗ ਜਾਂਦੇ ਆ। ਮੈਂ ਆਈਡੀ 'ਤੇ ਵੀ ਨੰਬਰ ਲਾਇਆ ਸੀ ਤੇ ਮੈਂ ਇਸ ਕਰਕੇ ਆਪਦਾ ਨੰਬਰ ਸ਼ੇਅਰ ਨਹੀਂ ਕਰ ਸਕਦੀ।
ਜੀ, ਜਦੋਂ ਤੁਹਾਡਾ ਘਰ ਵਾਲਾ ਸ਼ਰਾਬ ਪੀਂਦਾ ਸੀ, ਆ ਕੇ ਮਾਰਦਾ ਕੁੱਟਦਾ ਸੀ, ਆਂਢ ਗੁਆਂਢ ਨਹੀਂ ਕਹਿੰਦਾ ਸੀਗਾ ਕਿ ਤੁਹਾਡਾ ਘਰ ਵਾਲਾ ਤੁਹਾਡੇ ਨਾਲ ਗਲਤ ਕਰ ਰਿਹਾ?
ਸਰ, ਲੋਕ ਤਮਾਸ਼ਾ ਦੇਖਣ ਵਾਲੇ ਹੁੰਦੇ ਆ, ਕੋਈ ਨਹੀਂ ਕਿਸੇ ਨੂੰ ਕਹਿੰਦਾ ਕੁਛ ਵੀ। ਸਭ ਤਮਾਸ਼ਾ ਹੀ ਦੇਖਦੇ ਸੀ ਕਿ ਹਾਂ ਬਹੁਤ ਵਧੀਆ ਹੋ ਰਿਹਾ, ਬਹੁਤ ਵਧੀਆ। ਕਿ ਹਜੇ ਵੀ ਲੋਕ ਸੋਚਦੇ ਆ ਕਿ ਚੰਗਾ ਹੀ ਆ, ਘਰ ਉੱਜੜਿਆ ਪਿਆ, ਘਰ ਖਿਲੇ ਖਾਣ ਹੋਇਆ ਪਿਆ, ਕੱਖ ਨਹੀਂ ਹੈਗਾ, ਬਸ ਪਿਓ ਪੁੱਤ ਹੀ ਰਹਿ ਰਿਹਾ ਘਰ ਦੇ ਵਿੱਚ, ਹੋਰ ਕੁਛ ਨਹੀਂ ਹੈਗਾ। ਦਾਰੂ ਪੀ ਕੇ ਆਪਦਾ ਸਮਾਨ ਵੀ ਘਰ ਦਾ ਫਰਿੱਜ ਵੇਚ ਦਿੱਤੀ ਆ ਤੇ ਘਰ ਦਾ ਸਮਾਨ ਬਹੁਤ ਵੇਚ ਚੁੱਕਿਆ ਉਹ। ਹਾਂਜੀ।
ਜੀ, ਬੇਟਾ ਤੁਹਾਡਾ ਰੋਕਦਾ ਨਹੀਂ ਉਹਨਾਂ ਨੂੰ?
ਬੇਟਾ 17 ਸਾਲ ਦਾ ਹੈਗਾ ਹੀ ਆ ਵਿਚਾਰਾ, ਛੋਟਾ ਹੀ ਆ, ਹਜੇ ਬੱਚਾ ਹੀ ਆ, ਕੁਛ ਨਹੀਂ ਕਹਿ ਸਕਦਾ ਹਜੇ ਤਾਂ ਉਹ। ਕੁਛ ਨਹੀਂ ਕਹਿੰਦਾ ਹਜੇ ਤਾਂ, ਸਾਰਾ ਸਮਾਨ ਘਰ ਦਾ ਵੇਚ ਦਿੱਤਾ ਉਸ ਦਾਰੂ ਪੀਂਦੇ ਨੇ।
ਜੀ, ਤੁਹਾਨੂੰ ਡਰ ਨਹੀਂ ਲੱਗਦਾ ਕਿ ਉਹ ਵੀ ਕਿਤੇ ਉਹੀ ਸੰਗਤ ਦੇ ਵਿੱਚ ਨਾ ਪੈ ਜਾਵੇ ਬੇਟਾ ਤੁਹਾਡਾ?
ਡਰ ਤਾਂ ਲੱਗਦਾ ਹੀ ਆ, ਰਾਤ ਨੂੰ ਨੀਂਦ ਵੀ ਨਹੀਂ ਆਉਂਦੀ ਕਈ ਵਾਰਾਂ, ਬਹੁਤ ਜ਼ਿਆਦਾ ਮੁਸ਼ਕਲ ਹੋਈ ਵੀ ਆ। ਬੇਟੇ ਬਾਰੇ ਸੋਚਦੀ ਆ ਤਾਂ ਇੰਨਾ ਜ਼ਿਆਦਾ ਮੁਸ਼ਕਲ ਹੋ ਗਿਆ ਕਿ ਬੇਟਾ ਵੀ ਗਲਤ ਸੰਗਤ 'ਚ ਨਾ ਪੈ ਜੇ, ਕਿ ਬੇਟਾ ਗਲਤ ਸੰਗਤ 'ਚ ਨਾ ਜਾਵੇ। ਕਈ ਵਾਰ ਰਾਤ ਨੂੰ 10 ਵਜੇ ਫੋਨ ਕਰਦੀ ਹੁੰਦੀ ਆ, ਬੇਟਾ ਤੂੰ ਕਿੱਥੇ ਆ, ਘਰੇ ਹੈਗਾ ਕਿ ਨਹੀਂ ਹੈਗਾ। ਬਹੁਤ ਮੁਸ਼ਕਲ ਆ ਰਹੀ ਆ ਬੇਟੇ ਕਰਕੇ ਵੀ, ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਆ ਮੈਨੂੰ ਸੋਚ ਕੇ।
ਜੀ, ਇੰਨਾ ਟਾਈਮ ਤੁਸੀਂ ਰਹੇ ਹੋ, ਬੱਚਿਆਂ ਕਰਕੇ ਸਰਵਾਈਵ ਕੀਤਾ ਤੁਸੀਂ ਫਿਰ?
ਹਾਂਜੀ, ਹਾਂਜੀ।
ਸੋ ਲਾਸਟ ਦੇ ਵਿੱਚ ਕੁਝ ਕਹਿਣਾ ਚਾਹੋਗੇ? ਹੋਰ ਵੀ ਤੁਹਾਡੇ ਵਰਗੀਆਂ ਔਰਤਾਂ ਨੇ ਜਿਹੜੀਆਂ ਥੱਕ ਹਾਰ ਜਾਂਦੀਆਂ ਨੇ, ਜ਼ਿੰਦਗੀ ਹਾਰ ਜਾਂਦੀਆਂ ਨੇ, ਕੁਝ ਕਹਿਣਾ ਚਾਹੋਗੇ ਉਹਨਾਂ ਨੂੰ ਤੁਸੀਂ?
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਲੇਡੀਜ਼ ਭੈਣਾਂ ਜੋ ਵੀ ਦੁੱਖ ਮੁਸੀਬਤਾਂ ਦਾ ਝੇਲ ਰਿਹਾ ਕਿ ਜੀ ਆਪਦੀ ਹਿੰਮਤ ਤੇ ਆਪਦੇ ਘਰਾਂ ਵਿੱਚ ਕੰਮ ਕਰਕੇ ਆਪਦੇ ਬੱਚਿਆਂ ਨੂੰ ਰੋਟੀ ਖਵਾਓ ਜੀ। ਤੇ ਜੇ ਤੁਹਾਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਤੇ ਕੋਈ ਵੀ ਕਿਸੇ ਦਾ ਸਾਥ ਨਹੀਂ ਦਿੰਦਾ ਹੁੰਦਾ, ਭੈਣਾਂ ਭਰਾ ਵੀ ਛੱਡ ਜਾਂਦੇ ਆ, ਪਰ ਆਪਦੀ ਹਿੰਮਤ ਤੇ ਆਪਦੇ ਬੱਚਿਆਂ ਨੂੰ ਚੰਗੀ ਸ਼ਿਕਸ਼ਾ ਦਿਓ ਤੇ ਚੰਗੀ ਪਰਵਰਿਸ਼ ਦਿਓ। ਪਰ ਮੈਂ ਬਹੁਤ ਗਲਤੀ ਕਰ ਚੁੱਕੀ ਹਾਂ ਆਪਦੇ ਬੱਚਿਆਂ ਨੂੰ ਛੱਡ ਕੇ ਤੇ ਘਰ ਛੱਡ ਕੇ ਬਹੁਤ ਗਲਤੀ ਕੀਤੀ ਹੋਈ ਆ ਵੱਡੀ।
ਜੀ, ਇੱਕ ਸਵਾਲ ਮੇਰਾ ਰਹਿ ਗਿਆ ਸੀਗਾ, ਜਿਸ ਤਰ੍ਹਾਂ ਦੱਸਿਆ ਕਿ ਤੁਹਾਡਾ ਵੀ 14 ਸਾਲ ਦੀ ਉਮਰ ਦੇ ਵਿੱਚ ਵਿਆਹ ਹੋ ਗਿਆ ਸੀ, 15 ਸਾਲ ਦੀ ਉਮਰ ਦੇ ਵਿੱਚ ਤੁਸੀਂ ਆਪਣੀ ਬੇਟੀ ਦਾ ਵਿਆਹ ਕਰ ਦਿੱਤਾ। ਬੇਟੀ ਤੁਹਾਡੀ ਤਾਂ ਨਹੀਂ ਤੁਹਾਨੂੰ ਕਹਿੰਦੀ ਸੀ ਕਿ ਮੰਮੀ ਮੇਰਾ ਵੀ ਚਾਅ ਹੈ ਪੜ੍ਹਨ ਦਾ, ਉਹੀ ਉਮਰ ਹੁੰਦੀ ਹੈ ਖੇਡਣ ਦੀ, ਕੂਦਣ ਦੀ?
ਜੀ, ਮੇਰੀ ਬੇਟੀ ਤਾਂ ਕਹਿ ਰਹੀ ਸੀ ਕਿ ਮੇਰੀ ਸ਼ਾਦੀ ਨਾ ਕਰੋ, ਨਾ ਕਰੋ, ਪਰ ਮੈਂ ਇੰਨੀ ਹਾਲਾਤ ਤੋਂ ਮੁਸ਼ਕਲ ਹੋ ਗਈ ਸੀ ਕਿ ਸ਼ਾਦੀ ਕਰਨੀ ਵੀ, ਕਿ ਜਦੋਂ ਘਰਾਂ ਵਿੱਚ ਬੱਚੇ ਲੈ ਜਾਂਦੀ ਸੀ ਤੇ ਅਗਲੇ ਮੂੰਹ ਮੋਟੇ ਕਰ ਲੈਂਦੇ ਸੀ ਸਾਡੇ ਤੋਂ, ਕੀ ਕਰੇ ਪਤਾ ਕਿੰਨਾ ਟਾਈਮ ਬੈਠੋਗੀ, ਕਿੰਨਾ ਟਾਈਮ ਆਪ ਸਾਡੇ ਪੱਲੋਂ ਰੋਟੀ ਖਾਣਗੇ। ਤੇ ਬਹੁਤ ਮੁਸ਼ਕਲ ਆਈ ਆ, ਪਰ ਬੇਟੀ ਕਹਿ ਰਹੀ ਸੀ ਕਿ ਮੇਰੀ ਜਿਹੜੀ ਪੜ੍ਹਨ ਦੀ ਉਮਰ ਸੀ ਤੇ ਉਹ ਤੁਸੀਂ ਮੰਮੀ ਮੇਰੀ ਸ਼ਾਦੀ ਕਰਤੀ ਹੈ, ਪਰ ਬੇਟੀ ਦੀ ਸ਼ਾਦੀ ਕਰਤੀ, ਹੁਣ ਬੇਟੀ ਮੇਰੀ ਬਹੁਤ ਸੁਖੀ ਹੈਗੀ ਆ।
ਸੋ ਬਹੁਤ ਬਹੁਤ ਧੰਨਵਾਦ ਸਮਾਂ ਦੇ ਲਈ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਸੋ ਇਸ ਭੈਣ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ, ਜ਼ਿੰਦਗੀ ਦੇ ਸਫ਼ਰ ਬਾਰੇ ਵੀ ਇਸ ਭੈਣ ਨੇ ਗੱਲਬਾਤ ਕੀਤੀ ਏ। ਇਸ ਭੈਣ ਨੂੰ ਹੈਲਪ ਦੀ ਵੀ ਲੋੜ ਏ। ਜੇ ਕੋਈ ਇਹਨਾਂ ਦੀ ਹੈਲਪ ਕਰਨਾ ਚਾਹੁੰਦਾ ਤੇ ਇਹਨਾਂ ਨੇ ਆਪਣੀ instagram ID ਦੱਸੀ, ਉਸ ਦੇ ਉੱਪਰ ਇਹਨਾਂ ਨੂੰ ਮੈਸੇਜ ਕਰਕੇ ਇਹਨਾਂ ਦੀ ਹੈਲਪ ਕਰ ਸਕਦਾ ਹੈ। ਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ। ਜੁੜੇ ਰਹੋ awaam media ਦੇ ਨਾਲ।